ਦੇਖੋ ਜੀ, Langar Wali Daal ਨਾਲ ਮੱਕੀ ਦੀ roti, ਸ਼ੱਕਰ, ਇੰਨਾ ਟ੍ਰੈਡੀਸ਼ਨਲ ਪੰਜਾਬੀ food ਹੈ ਅੱਜ ਕਿ ਮਜ਼ੇਦਾਰ। ਮਤਲਬ ਮੈਂ ਕਹਿੰਦੀ ਹਾਂ ਕਿ ਇਹ ਸਭ ਤੋਂ ਸਾਦਗੀ ਵਾਲਾ ਖਾਣਾ ਤੇ ਬਹੁਤ ਹੀ ਸਵਾਦ ਹੁੰਦਾ ਹੈ। ਤੇ ਬਸ ਤੁਸੀਂ ਕੀ ਕਰਨਾ, ਮੇਰੀ recipe ਦੇਖ ਲਓ ਜਾ ਕੇ YouTube ਤੇ। Thank you. Hello everyone, welcome back to TEJI'S KITCHEN. ਤੇ ਅੱਜ ਜਿਹੜਾ ਮੈਂ ਖਾਣਾ ਬਣਾ ਰਹੀ, ਦੇਖੋ ਜੀ, ਬਹੁਤ ਹੀ ਸਾਦਗੀ ਵਾਲਾ ਖਾਣਾ ਹੈ, ਜਿਹੜੇ ਆਪਣੇ ਘਰ ਸ਼ੁਰੂ ਤੋਂ ਆਪਾਂ ਬਚਪਨ ਤੋਂ ਖਾਂਦੇ ਆਏ ਹਾਂ, ਆਪਣੀ ਮੰਮੀ, ਦਾਦੀ, ਨਾਨੀ ਸਭ। ਔਰ ਉਹ ਖਾਣਾ ਜਿਹੜਾ ਕਹਿੰਦੇ ਐਕਚੁਅਲ ਜਿਹੜਾ ਸਾਡਾ ਉਹ ਬੇਸਿਕ food ਹੈ, ਜਿਹੜਾ ਹਮੇਸ਼ਾ ਬਣਦਾ ਹੈ, ਐਵਰਗ੍ਰੀਨ food ਹੈ ਸਾਰਿਆਂ ਦਾ। ਤੇ ਜਿਹੜੀ ਫੈਂਸੀ ਚੀਜ਼ਾਂ ਵੀ ਅਸੀਂ ਬਣਾਉਂਦੇ, ਪਰ ਆਪਾਂ ਉਹ ਰੋਜ਼ ਨਹੀਂ ਖਾਂਦੇ, ਕਦੇ ਕਦੇ food ਚੇਂਜ ਕਰਨ ਲਈ ਬਣਾਉਂਦੇ। ਮੈਂ ਉਹ ਵੀ ਰੈਸਿਪੀਜ਼ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਪਰ ਜਿਹੜੀ ਅੱਜ ਮੈਂ ਬਣਾ ਰਹੀ Langar Wali Daal, ਤੇ ਮੈਂ ਹਾਲੇ 2-3 ਹਫ਼ਤੇ ਪਹਿਲਾਂ ਬਣਾਈ ਸੀ ਤੇ ਮੈਨੂੰ ਕਹਿੰਦੇ ਵੀ ਤੂੰ ਸ਼ੇਅਰ ਕਰਨੀ ਚਾਹੀਦੀ ਸੀ ਇਹ ਵਾਲੀ ਦਾਲ ਤੂੰ ਬਣਾਈ ਹੈ। ਤੇ ਅੱਜ ਮੈਂ ਬਣਾਈ, ਇੰਡੀਆ ਤੋਂ ਮੰਮੀ ਡੈਡੀ ਵੀ ਆ ਗਏ ਹੈ ਤੇ ਉਹਨਾਂ ਦੀ ਵੀ ਫੇਵਰੇਟ ਦਾਲ ਹੈ। ਤੇ ਮੈਂ ਕਿਹਾ ਚਲੋ ਨਾਲੇ recipe ਵੀ ਸ਼ੇਅਰ ਹੋ ਜਾਏਗੀ, ਨਾਲੇ ਅੱਜ ਮੰਮੀ ਡੈਡੀ ਨੂੰ ਵੀ ਮੈਂ ਲੰਚ 'ਚ ਇਹੀ ਖਵਾਉਣੀ ਹੈ Langar Wali Daal. ਸੋ ਚਲੋ ਫਿਰ ਆਪਾਂ recipe ਸ਼ੁਰੂ ਕਰੇ। ਇਹਦੇ ਲਈ ਦੇਖੋ ਮੈਂ ਲੈ ਰਹੀ ਹਾਂ ਇਹ ਚਾਰ ਦਾਲਾਂ, ਚਨੇ ਦੀ ਦਾਲ ਹੈ, ਸਾਬਤ ਮਸਰੀ ਤੇ ਮਾਂਹ ਦੀ ਦਾਲ ਸਾਬੁਤ ਤੇ ਸਾਬੁਤ ਮੂੰਗੀ, ਠੀਕ ਹੈ। ਤੇ ਮੈਂ ਪੂਰੀ ਇਹ ਵਾਲੀ ਇੱਕ ਕੌਲੀ ਅੱਜ ਮੈਂ ਭਰ ਕੇ ਬਣਾ ਰਹੀ, ਮੈਂ ਥੋੜੀ ਜ਼ਿਆਦਾ ਬਣਾ ਰਹੀ ਹਾਂ ਦਾਲ ਕਿਉਂਕਿ ਸਾਰਿਆਂ ਦੀ ਬੜੀ ਫੇਵਰੇਟ ਹੈ ਤੇ ਸਭ ਨੇ ਮਤਲਬ ਖੁੱਲ੍ਹ ਕੇ ਖਾਂਦੇ ਆ ਸਾਡੇ ਫਿਰ ਇੱਦਾਂ ਵੀ। ਤੇ ਹੁਣ ਮੈਂ ਇਹ ਪਾ ਰਹੀ ਹਾਂ, ਦੇਖੋ ਅੰਦਾਜ਼ੇ ਨਾਲ ਬਸ ਥੋੜ੍ਹੀ ਜਿਹੀ ਮੈਂ ਇਹ ਲੈ ਲਈ, ਕਹਿ ਲਓ ਕਿ 2 tablespoon ਦੇ ਕਰੀਬ। ਸਾਰੇ ਮੈਂ ਇਕੁਅਲ ਕੁਆਂਟੀਟੀ ਚ ਲੈਣੀ ਆ, ਬਸ ਜਿੰਨੀ ਮੈਂ ਇਹ ਲਿੱਤੀ ਹੈ ਨਾ ਉਹ ਸਾਬਤ ਮੂੰਗੀ, ਉਨੇ ਮੈਂ ਚਨੇ ਦੀ ਦਾਲ ਪਾ ਲੈਣੀ ਹੈ ਇਹਦੇ 'ਚ। ਅੰਦਾਜ਼ੇ ਨਾਲ ਦੇਖ ਲਓ, ਮੈਂ ਕੌਲੀ ਭਰ ਲੈਣੀ ਹੈ ਇਹ। ਤੇ ਇੰਨੀ ਮੈਂ ਲੈ ਰਹੀ ਹਾਂ ਸਾਬਤ ਮਸਰੀ। ਤੇ ਇੰਨੀ ਜਾਏਗੀ ਮਾਂਹ ਦੀ ਦਾਲ। ਇਹ ਦੇਖੋ ਸਭ ਬਰਾਬਰ। ਚਲੋ ਜੀ, ਇਹਨੂੰ ਟਿਕਾਣੇ ਲਾ ਦਈਏ ਆਪਾਂ ਆਪਣੀ ਦਾਲਾਂ। ਤੇ ਹੁਣ ਇਹਨੂੰ ਕਰ ਲੈਣੇ ਮੈਂ ਵਧੀਆ ਜਿਹਾ ਵਾਸ਼, ਫਿਰ ਦਿਖਾਉਂਦੇ ਆਪਾਂ ਕੀ ਕਰਨ ਲੱਗੇ ਹਾਂ। ਇਹ ਦੇਖੋ ਇੱਦਾਂ ਮਿਕਸ ਹੋ ਗਈ ਤੇ ਹੁਣ ਮੈਂ ਵਾਸ਼ ਕਰਨ ਲੱਗੀ ਹਾਂ।
ਇਹ daal ਵਾਸ਼ ਹੋ ਗਈ। Daal ਦਾ ਪਾਣੀ ਆਪਾਂ ਵੇਸਟ ਕਦੇ ਕਰਦੇ ਨਹੀਂ, ਅਸੀਂ ਸੇਵ ਕਰ ਲਿਆ। ਉਹ ਮੈਂ ਆਪਣੇ ਇੰਡੋਰ ਪਲਾਂਟਸ 'ਚ ਪਾ ਦੇਣਾ। ਤੇ ਮੈਂ ਥੋੜੇ ਜਿਹੇ ਨਾ ਰਾਜਮਾ ਲਿੱਤੇ ਹੋਏ, ਇਹ ਵੀ ਸੋਕ ਕੀਤੇ ਹੋਏ। ਮੈਂ ਥੋੜੇ ਨਾ ਗਰਮ ਪਾਣੀ 'ਚ ਸੋਕ ਕਰ ਲਏ ਸੀ, ਇਸ ਕਰਕੇ ਥੋੜੇ ਇਦਾਂ ਹੋ ਗਏ ਹੈ ਨਾ। ਤੇ ਫਿਰ ਇਹਦਾ ਵੀ ਬਹੁਤ ਅੱਛਾ ਟੇਸਟ ਆਉਂਦਾ ਹੈ। ਬਸ ਹੁਣ ਇਸ ਵਾਲੇ ਇਹਨੂੰ ਪਾਓ ਵਿੱਚ ਤੇ daal. ਔਰ ਮੈਂ ਬਿਨਾਂ ਸਾਲਟ ਤੋਂ, ਬਿਨਾਂ ਲੂਣ ਪਾਏ daal ਨੂੰ, ਸਾਲਟ ਅਸੀਂ ਬਾਅਦ ਚ ਐਡ ਕਰਾਂਗੇ। ਔਰ ਉਹਦੇ ਨਾਲ ਕੀ ਹੁੰਦਾ ਹੈ ਕਿ daal ਬਿਨਾਂ ਜੇ ਲੂਣ ਤੋਂ ਬਣਾਓ ਨਾ, ਬਹੁਤ ਅੱਛੀ ਗਲਦੀ ਹੈ। ਤੇ ਇਸ 'ਚ ਮੈਂ ਥੋੜਾ ਜਿਹਾ ਨਾ ਪਾਉਂਗੀ ਸਰੋਂ ਦਾ ਤੇਲ, ਬਸ ਅੰਦਾਜ਼ੇ ਨਾਲ ਨਾ ਮੈਂ ਬਸ ਮਸਟਰਡ ਆਇਲ ਪਾ ਰਹੀ ਹਾਂ 1 tablespoon ਦੇ ਕਰੀਬ, that's it, ਹੋਰ ਨਹੀਂ। ਬਸ ਇਹਦੇ ਨਾਲ ਕੀ ਹੁੰਦਾ, daal ਬਹੁਤ ਅੱਛੀ ਫੁੱਟਦੀ ਹੈ। ਤੇ ਹੁਣ ਨਾ ਜਸਟ ਕਿ ਜਦੋਂ ਮੈਂ ਹਮੇਸ਼ਾ daal ਬੋਇਲ ਕਰਦੀ, ਮੈਂ ਉਨਾ ਕੁ ਪਾਣੀ ਪਾਉਂਦੀ ਹਾਂ ਕਿ daal ਜਿਹੜੀ ਹੈ ਅੱਛੀ ਤਰ੍ਹਾਂ ਕੁੱਕ ਹੋ ਜੇ। ਬਾਅਦ 'ਚ ਫਿਰ ਮੈਂ ਉਸ 'ਚ ਗਰਮ ਪਾਣੀ ਐਡ ਕਰਦੀ ਹਾਂ। ਤੇ ਹੁਣ ਮੈਂ ਜਿਵੇਂ ਇੱਕ ਕੌਲੀ ਇਹ daal ਦੀ ਹੈ ਨਾ, ਤੇ ਮੈਂ ਦੋ ਕੌਲੀਆਂ ਪਾ ਰਹੀ ਹਾਂ। ਇੱਕ ਤੇ ਡਬਲ ਪਾਣੀ, ਬਸ ਇੰਨਾ ਮੈਂ ਪਾਣੀ ਪਾਣਾ। ਇਹ ਦੇਖੋ ਜੀ, ਇਹ ਮੇਰੇ ਨਾ ਹੋਮ ਗਰੋਨ ਟਮਾਟਰ ਹੈ। ਤੇ ਹੁਣ ਮੈਂ ਟਮਾਟਰ ਨਾ ਇਦਾਂ ਕਰਦੀ, ਸਭ ਕਿਸੇ ਨਾ ਕਿਸੇ ਚੀਜ਼ 'ਚ ਮੈਂ ਪਾਈ ਜਾਂਦੀ, ਕੋਈ ਵੀ Pressure cook ਕਰਕੇ ਕੋਈ ਸਬਜ਼ੀ ਬਣਾ ਰਹੀ ਹਾਂ, ਕੁਝ ਵੀ ਬਣਾਉਂਦੀ ਹਾਂ ਨਾ, ਮੈਂ ਉਸ 'ਚ ਪਾ ਦਿੰਦੀ ਹਾਂ। ਤੇ ਮੈਂ ਕਿਹਾ ਚਲੋ ਇਹ ਹੁਣ ਨਾ ਮੈਂ daal 'ਚ ਇਦਾਂ ਹੀ ਇਹ ਉੱਪਰੋਂ ਲਾ ਕੇ ਨਾ ਇਦਾਂ ਹੀ ਪਾ ਦੇਣੇ ਆ ਹੋਲ। ਤੇ ਇਹ ਬਿਲਕੁਲ ਆਪਸ਼ਨਲ ਹੈ, ਚਾਹੇ ਤੁਸੀਂ ਪਾਓ ਚਾਹੇ ਨਾ ਪਾਓ, ਇਹ ਕੋਈ ਉਹ ਨਹੀਂ ਹੈ, ਕਿਉਂਕਿ ਮੇਰੇ ਘਰ ਦੇ ਹੈਗੇ ਆ, ਉਤਰੀ ਜਾਂਦੇ। ਮੈਂ ਕਿੰਨੇ ਸਾਰੇ ਮਤਲਬ ਮੈਂ ਦੇ ਵੀ ਜਾਂਦੀ ਹਾਂ ਕਈ ਵਾਰ, ਮੈਂ ਇਹਨਾਂ ਦੀ ਸਬਜ਼ੀ ਵੀ ਬਣਾ ਲੈਂਦੇ ਹਾਂ ਅਸੀਂ ਗਾਰਲਿਕ ਪਾ ਕੇ ਟਮਾਟਰ ਦੀ ਨਾ, ਤੇ ਥੋੜਾ ਜਿਹਾ ਉਸ 'ਚ ਉਹ ਪਾ ਕੇ ਥੋੜਾ ਸਾ ਚੀਨੀ ਜਾਂ ਗੁੜ। ਤੇ ਮੈਂ ਸਾਰੇ ਟਮਾਟਰ ਹੀ ਸਾਬੂਤ ਹੀ ਮੈਂ ਇਸ 'ਚ ਸੁੱਟ ਦੇਣੇ ਆ ਬਸ। ਇਹ ਪਾ ਕੇ ਨਾ ਇਸ 'ਚ ਹੁਣ ਇਹਨੂੰ ਪ੍ਰੈਸ਼ਰ ਕਰ, Pressure cook ਮੈਂ ਇਹਨੂੰ ਕਰੂੰਗੀ ਐਟਲੀਸਟ 40 ਮਿੰਟਸ, ਠੀਕ ਹੈ। ਸਭ ਦਾ ਆਪਣਾ ਆਪਣਾ ਅੰਦਾਜ਼ਾ ਹੁੰਦਾ ਹੈ, ਤੁਸੀਂ ਕਿਹੜਾ ਕੁੱਕਰ ਯੂਜ਼ ਕਰ ਰਹੇ ਹੋ। ਵੈਸੇ ਤਾਂ 40 ਮਿੰਟਸ ਲੱਗਦੇ ਹੀ ਲੱਗਦੇ, ਚਾਹੇ ਤੁਸੀਂ ਜਿਹੜਾ ਮਰਜ਼ੀ Pressure cook use ਕਰੋ। ਮੈਂ ਕੀ ਕਰਦੀ ਹਾਂ ਕਿ ਇੱਕ ਵਾਰ ਜਦੋਂ ਪੂਰੇ ਸੇਕ ਤੇ ਪੂਰੀ ਵਿਸਲ ਜਦੋਂ ਆ ਜਾਂਦੀ ਹੈ, ਫਿਰ ਮੈਂ ਸਲੋ ਕਰ ਦਿੰਦੀ ਹਾਂ, ਫਿਰ let it cook for 40 minutes। ਫਿਰ ਉਹ daal ਬਹੁਤ ਹੀ ਅੱਛੀ, ਬਹੁਤ ਹੀ ਸਵਾਦ ਬਣਦੀ ਹੈ। Langar Wali Daal ਹੈ, ਚਾਹੇ ਤੁਸੀਂ ਨਿਰੇ ਮਾਹਾਂ ਦੀ daal ਬਣਾ ਰਹੇ ਹੋ, ਜਿਹੜੀ ਹੋਲ daal ਹੁੰਦੀ ਹੈ ਨਾ, ਉਹਨੂੰ ਇੰਨਾ ਕੁ ਟਾਈਮ ਦਿਓ ਤਾਂ ਬੇਹੱਦ ਸਵਾਦ ਬਣਦੀ ਹੈ। ਚਲੋ ਹੁਣ ਮੈਂ ਕਰਦੀ ਹਾਂ ਆਪਣੀ ਲਿਡ ਬੰਦ। ਹਾਂਜੀ, ਤੇ ਹੁਣ ਆਪਾਂ ਕਰਾਂਗੇ ਖੜਕਾ ਦੜਕਾ ਲਾ ਕੇ ਵਧੀਆ ਜਿਹਾ ਤੜਕਾ। Langar Wali Daal ਦੇਖਿਓ ਬੇਹੱਦ ਸਵਾਦ ਬਣਦੀ ਹੈ। ਤੇ ਇਸ daal ਦਾ ਨਾ ਜਿਹੜਾ ਮਤਲਬ ਜਿਹੜਾ ਸਾਡੇ ਘਰ ਬਣਦਾ ਆਇਆ ਨਾ ਤਰੀਕਾ daal ਦਾ, ਈਵਨ ਗੁਰਦੁਆਰੇ ਵੀ ਮੈਂ ਦੇਖਿਆ ਕਈ ਵਾਰ, ਗੁਰਦੁਆਰੇ ਮੰਦਰਾਂ 'ਚ ਵੀ ਬਣਦੀ ਹੈ daal, ਬਹੁਤ ਬੇਹੱਦ ਸਵਾਦ ਹੁੰਦੀ ਹੈ। ਤੇ ਜਿਹੜਾ ਇਹਦਾ ਤੜਕਾ ਹੈ ਨਾ, ਬਸ ਉਹ ਦੇਖੋ ਹੁਣ ਤੁਸੀਂ ਮੈਂ ਕਿਵੇਂ ਲਾ ਰਹੀ ਹਾਂ ਇਹਦਾ ਤੜਕਾ। ਤੇ ਇਸ ਤੜਕੇ ਲਈ ਨਾ ਸਭ ਤੋਂ ਪਹਿਲਾਂ ਮੈਂ ਲੈ ਰਹੀ ਹਾਂ ਥੋੜੇ ਸੇ ਸਾਬਤ ਧਨੀਆ। ਇਹ ਦੇਖੋ ਪੂਰਾ ਇੱਕ ਇੰਨਾ ਕੁ ਲੈ ਲਓ, ਇਹ 1 ਟੀਸਪੂਨ, 1.5 ਟੀਸਪੂਨ ਹੋਏਗਾ ਅੰਦਾਜ਼ੇ ਨਾਲ। ਇੰਨੀ ਕੁ daal 'ਚ ਇੰਨਾ ਹੀ ਮੈਂ ਜੀਰਾ ਲੈ ਰਹੀ ਹਾਂ ਆਪਣੇ। ਇਹ ਦੇਖੋ ਸੇਮ ਕੁਆਂਟੀਟੀ 'ਚ ਮੈਂ ਜੀਰਾ ਲਿੱਤਾ ਹੈ।
ਇਹ ਇਸ 'ਚ ਪਾ ਲਓ। ਤੇ ਮੈਂ ਲੈ ਰਹੀ ਹਾਂ ਹੁਣ ਇਸ 'ਚ ਥੋੜਾ ਲਸਣ ਅਦਰਕ ਜਿਹੜੀ ਹੈ ਉਹ ਅੱਛੀ ਕੁਆਂਟੀਟੀ 'ਚ ਜਾਣਾ ਚਾਹੀਦਾ ਹੈ। ਲਸਣ ਅਦਰਕ ਦਾ ਹੀ ਬੇਹੱਦ ਕਮਾਲ ਹੁੰਦਾ ਇਸ daal 'ਚ ਨਾ। ਤੇ ਮੈਂ ਹੁਣ ਲਸਣ ਅਦਰਕ ਵੀ ਇਹਨੂੰ ਨਾ ਥੋੜਾ ਜਿਹਾ ਚੌਪ ਕਰਕੇ, ਰਫਲੀ ਚੌਪ ਕਰਕੇ ਮੈਂ ਇਹਨੂੰ ਕੁੱਟਣਾ ਵਿੱਚ ਹੀ। ਇਹ ਹੋ ਗਿਆ, ਇੱਕ ਅੱਧੀ ਕਲੀ ਹੋਰ ਲੈ ਲਓ ਲਸਣ ਦੀ। ਚਲੋ ਜੀ, ਇਹ ਵੀ ਗਈ ਆਪਣੀ ਕੂੰਡੀ 'ਚ। ਤੇ ਹੁਣ ਲੈ ਰਹੀ ਹਾਂ ਪੂਰਾ, ਦੇਖੋ ਇੰਨਾ ਵੱਡਾ ਟੁਕੜਾ ਜਾਏਗਾ ਪੂਰੀ ਇੱਕ ਕੌਲੀ daal 'ਚ ਅਦਰਕ ਦਾ। ਤੇ ਇਹਦੀ ਨਹੀਂ ਆਪਾਂ ਨੇ ਕੰਜੂਸੀ ਕਰਨੀ ਵੀ। ਚਲੋ ਰਫਲੀ ਥੋੜਾ ਚੌਪ ਕਰਕੇ ਨਾ ਫਿਰ ਵਧੀਆ ਕੁੱਟਿਆ ਜਾਂਦਾ ਹੈ। ਤੇ ਹੁਣ ਮੈਂ ਲੈ ਰਹੀ ਹਾਂ ਚਾਰ ਹਰੀਆਂ ਮਿਰਚਾਂ, ਪੂਰੀ ਮੈਂ ਚਾਰ ਪਾਣੀ ਹੈ, ਕਿਉਂਕਿ ਇਸ ਜਿਹੜੀ daal ਹੈ ਨਾ, ਇਸ 'ਚ ਤਾਂ ਹਰੀ ਮਿਰਚ ਤਾਂ ਜ਼ਬਰਦਸਤ ਰੋਲ ਪਲੇ ਕਰਦੀ ਹੈ। ਔਰ ਜਿਹੜਾ ਇਦਾਂ ਕੁੱਟ ਕੇ ਜੇ ਤੁਸੀਂ ਮਸਾਲਾ ਬਣਾਉਂਦੇ ਹੋ ਨਾ, ਇਹ ਇੰਨਾ ਬੇਹੱਦ ਸਵਾਦ ਬਣਦਾ। ਚਾਹੇ ਤੁਸੀਂ ਗੋਭੀ ਆਲੂ ਦੀ ਸਬਜ਼ੀ ਵੀ ਬਣਾ ਰਹੇ ਹੋ ਨਾ ਸਾਦੀ, ਜੇ ਤੁਸੀਂ ਧਨੀਆ, ਜੀਰਾ, ਲਸਣ ਦਾ ਇਕੱਠਾ ਕੁੱਟਦੇ ਹੋ, ਔਰ ਜਦੋਂ ਤੁਸੀਂ ਆਇਲ, ਚਾਹੇ ਤੁਸੀਂ ਦੇਸੀ ਘਿਓ 'ਚ ਬਣਾ ਰਹੇ ਹੋ ਚਾਹੇ ਸਰੋਂ ਦੇ, ਜਿਸ ਆਇਲ 'ਚ, ਜਿਵੇਂ ਤੁਸੀਂ ਆਇਲ 'ਚ ਪਾਉਂਦੇ ਹੋ ਨਾ, ਕਿਆ ਖੁਸ਼ਬੂ ਆਉਂਦੀ ਹੈ, ਇੰਨੀ ਜ਼ਬਰਦਸਤ ਸਬਜ਼ੀ ਬਣਦੀ ਹੈ ਨਾ, ਸੱਚੀ ਪਿਆਜ਼ ਦੀ ਵੀ ਲੋੜ ਨਹੀਂ ਪੈਂਦੀ ਸਬਜ਼ੀ 'ਚ। ਸਹੀ ਮੈਂ ਗੱਲ ਜੇ ਦੱਸਾਂ, ਜੇ ਤੁਸੀਂ ਇੱਦਾਂ ਬਣਾਓ। ਤੇ ਇਸ daal ਨੂੰ ਵੀ ਨਾ ਸਾਡੇ ਇੱਦਾਂ ਹੀ ਤੜਕਾ ਲੱਗਦਾ ਜਦ ਵੀ Langar Wali Daal ਬਣਦੀ ਹੈ ਨਾ। ਤੇ ਚਲੋ ਮੈਂ ਹੁਣ ਹਰੀਆਂ ਮਿਰਚਾਂ ਚਾਰ ਇਹ ਵੀ ਹੁਣ ਕੁੱਟਾਂਗੀ ਵਿੱਚ ਪਾ ਕੇ। ਤੇ ਮੈਂ ਹਾਫ ਟੀ ਸਪੂਨ ਨਾ ਇਹ ਸਾਲਟ ਦਾ ਪਾ ਕੇ ਮੈਂ ਕੁੱਟਿਆ। ਹਮੇਸ਼ਾ ਮੈਂ ਸਾਲਟ ਪਾ ਕੇ ਕੁੱਟਦੀ ਹਾਂ, ਨੂਨ ਪਾ ਕੇ। ਉਹਦੇ ਨਾਲ ਕਿਆ ਹੁੰਦਾ ਕਿ ਇੱਕ ਤਾਂ ਬਹੁਤ ਅੱਛਾ ਕ੍ਰਸ਼ ਹੋ ਜਾਂਦਾ, ਵਧੀਆ ਥੋੜਾ ਮੋਇਸਚਰ ਆ ਜਾਂਦਾ ਤੇ ਬਸ ਬਾਹਰ ਵੀ ਨਹੀਂ ਗਿਰਦਾ ਜ਼ਿਆਦਾ। ਇਹ ਦੇਖੋ ਜੀ, ਮਸਾਲਾ ਆਲਮੋਸਟ ਕੁੱਟਿਆ ਗਿਆ। ਤੇ ਮੈਂ ਤੁਹਾਨੂੰ ਇੱਕ ਮੇਰੀ ਦਰਖੁਆਸਤ ਹੈ, ਮੇਰੀ ਜਿਹੜੀ ਵੀਡੀਓ ਐਂਡ ਤੱਕ ਦੇਖਿਓ। ਉਹ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਮੈਨੂੰ ਨਾ cooking ਤੋਂ ਰਿਲੇਟਿਡ ਮੇਰੇ ਜ਼ਿਹਨ 'ਚ ਕੋਈ ਖਿਆਲ ਆਉਂਦਾ ਹੈ ਤੇ ਮੇਰੀ ਕੋਈ ਕਵਿਤਾ ਬਣ ਜਾਂਦੀ ਹੈ, ਤੇ ਫਿਰ ਮੈਂ ਜ਼ਰੂਰ ਸ਼ੇਅਰ ਕਰਦੀ ਹਾਂ ਆਪਣੀ ਆਡੀਅੰਸ ਨਾਲ। ਤੇ ਜਿਵੇਂ ਮੈਂ ਸਾਗ 'ਤੇ ਸ਼ੇਅਰ ਕੀਤੀ ਸੀ, ਧਨੀਆ ਮੇਰਾ ਫੇਵਰੇਟ ਹੈ, ਮੈਂ ਉਸ 'ਤੇ ਕਵਿਤਾ ਸ਼ੇਅਰ ਕੀਤੀ। ਤੇ ਫਿਰ ਮੈਂ ਇੱਕ ਆਪਣੇ ਏਪਰਨ ਮੈਂ ਲਾਂਚ ਕੀਤਾ ਸੀ, ਮੈਂ ਉਸ 'ਤੇ ਇੱਕ ਆਪਣੀ ਕਵਿਤਾ, ਇੱਕ ਮੈਂ ਆਲੂ ਜਿਹੜਾ ਇੰਨਾ ਪ੍ਰਧਾਨ ਹੈ ਪੂਰਾ, ਕਿੰਗਸ ਆਫ ਵੈਜੀਟੇਬਲਸ ਜਿਹਨੂੰ ਆਪਾਂ ਕਹਿੰਦੇ ਆ, ਸਬਜ਼ੀਆਂ ਦਾ ਰਾਜਾ, ਉਸ 'ਤੇ ਮੇਰੀ ਕਵਿਤਾ ਸੀ। ਤੇ ਅੱਜ ਮੈਂ ਆਪਣੇ ਇੱਕ daal 'ਤੇ ਵੀ ਇੱਕ ਕਵਿਤਾ ਲਿਖੀ ਹੈ, ਤੇ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਮੇਰੀ। ਉਹ ਮੈਂ ਜਦੋਂ ਮੇਰਾ ਪੂਰਾ food ਰੈਡੀ ਹੋ ਜਾਏਗਾ ਨਾ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੀ। Thank you all. ਜੇ ਮੇਰੀ ਵੀਡੀਓ ਅੱਛੀ ਲੱਗੇ ਤਾਂ ਲਾਈਕ ਜ਼ਰੂਰ। ਜੀ, ਮਸਾਲਾ ਗਿਆ ਕੁੱਟ ਤੇ ਪਿਆਜ਼ ਮੈਂ ਸਿਰਫ ਇੱਕ ਆਪਣਾ ਲਿੱਤਾ ਹੈ, ਲਾਰਜ ਕਹਿ ਲਓ ਥੋੜਾ ਸਾ, ਇੱਕ ਪਿਆਜ਼ ਬਹੁਤ ਹੈ ਇਸ daal ਨੂੰ, ਕਿਉਂਕਿ ਅਸਲੀ ਕੰਮ ਤਾਂ ਇਹਨੇ ਚੱਕਣਾ, ਫੱਟੇ ਚੱਕ ਵਾਲਾ ਜਿਹੜਾ ਮਸਾਲਾ ਹੁੰਦਾ। ਤੇ ਇੱਕ ਪਿਆਜ਼ ਮੈਂ ਫਟਾਫਟ ਚੌਪ ਕਰ ਰਹੀ ਹਾਂ, ਤੜਕੇ ਜਿਵੇਂ ਮੈਂ ਕੱਟ ਲੈਣਾ।
ਮੈਂ ਟਮਾਟਰ ਪਾ ਰਹੀ ਹਾਂ, ਕੁਝ ਟਮੇਟੋਜ਼ ਮੈਂ ਪਾ ਦਈਏ। ਮੈਂ ਇੱਕ ਲਾਰਜ ਟਮੇਟੋ ਲਿੱਤਾ ਹੈ, ਸਿਰਫ ਇੱਕ ਤੇ ਹਾਫ ਲੈ ਰਹੀ ਹਾਂ ਮੈਂ। ਇਹ ਵੀ ਮੈਂ ਕਿਹਾ ਚੱਲ ਬਚਿਆ ਹੋਇਆ, ਕੱਲ੍ਹ ਡੈਡੀ ਲਈ ਸੈਂਡਵਿਚ ਬਣਾਏ ਸੀ ਮੈਂ, ਤੇ ਉਸ 'ਚੋਂ ਅੱਧਾ ਲੱਗ ਗਿਆ, ਅੱਧਾ ਬਚ ਗਿਆ। ਮੈਂ ਕਿਹਾ ਚਲੋ ਇਹ ਵੀ ਅੱਧਾ ਵੀ ਪਾ ਲੈਂਦੇ ਹਾਂ ਆਪਾਂ ਟਮਾਟਰ, ਕਿਉਂਕਿ ਇਹਦੇ ਨਾਲ ਹੀ ਤੇ ਟਮਾਟਰਾਂ ਨਾਲ ਬਹੁਤ ਸਵਾਦ ਲੱਗਦੀ ਹੈ ਇਹ ਵਾਲੀ ਦਾਲ। ਹਾਂਜੀ, ਹੁਣ ਆਪਣਾ ਸ਼ੁਰੂ ਹੋਣ ਲੱਗਿਆ ਹੈ ਤੜਕਾ, ਲਾ ਕੇ ਖੜਕਾ ਦੜਕਾ ਦੇਸੀ ਘਿਓ ਦਾ। ਇਹ ਲਓ ਜੀ, ਦੇਸੀ ਘਿਓ ਆਪਣੀ ਮਰਜ਼ੀ ਦਾ, ਜਿੰਨਾ ਪਾਣਾ ਉਨਾ ਪਾਓ। ਤੇ ਹੁਣ ਆਪਣਾ ਘਿਓ ਹੋ ਗਿਆ ਗਰਮ ਤੇ ਹੁਣ ਜਾਏਗਾ ਪਿਆਜ਼। ਪਿਆਜ਼ ਜਿਵੇਂ ਥੋੜਾ ਸਾ ਬਰਾਊਨ ਹੋਏਗਾ ਨਾ, ਹਲਕਾ ਸਾ ਗੋਲਡਨ ਜਿਹਾ ਕਲਰ ਆਣਾ ਸ਼ੁਰੂ ਹੋਏਗਾ, ਬਸ ਦੇਖੀ ਚਲੋ। ਹੁਣ ਮੈਂ ਤੁਹਾਨੂੰ ਨੈਕਸਟ ਸਟੇਜ ਦਿਖਾਉਂਗੀ ਜਦੋਂ ਮੈਂ ਆਪਣਾ ਲਸਣ ਅਦਰਕ ਜਿਹੜਾ ਮੈਂ ਕੁੱਟਿਆ ਹੋਇਆ ਉਹ ਪਾਣਾ ਹੈ। Keep watching and stay tuned. ਹੁਣ ਬਣ ਰਹੀ ਹੈ ਜੀ, ਨਾਲ ਮੈਂ ਬਣਾ ਰਹੀ ਮੱਕੀ ਦੀ ਰੋਟੀ। ਮੰਮੀ ਡੈਡੀ ਬੜੇ ਸ਼ੌਕ ਨਾਲ ਖਾਂਦੇ ਆ ਮੱਕੀ ਦੀ ਰੋਟੀ ਨਾ ਇਸ ਦਾਲ ਨਾਲ, ਤੇ ਉਹ ਵੀ ਮੈਂ ਬੇਲ ਕੇ ਬਣਾਉਂਦੀ ਹਾਂ। ਔਰ ਮੈਂ ਕਿਵੇਂ ਬਣਾਉਂਦੀ ਹਾਂ, ਗਰਮ ਗਰਮ ਪਾਣੀ 'ਚ ਗੁੰਨ ਕੇ, ਇਹਦੀ ਮੈਂ ਬਹੁਤ ਵੀਡੀਓ ਸ਼ੇਅਰ ਕੀਤੀ ਹੋਈ। ਮੱਕੀ ਦੇ ਆਟੇ ਦੀ ਪੂਰੀਆਂ, ਮੇਥੀ ਵਾਲੀ ਮੱਕੀ ਦੀ ਰੋਟੀ ਵਾਲਾ ਬ੍ਰੇਕਫਾਸਟ ਮੈਂ ਸ਼ੇਅਰ ਕੀਤਾ ਹੋਇਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਬੇਲ ਕੇ ਬਣਾਓ, ਬਹੁਤ ਵਧੀਆ ਪਤਲੀ ਪਤਲੀ ਰੋਟੀਆਂ ਬਣਦੀਆਂ। ਇਹ ਦੇਖੋ, ਹੁਣ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਗਿਆ ਨਾ, ਬਸ ਹੁਣ ਅਸੀਂ ਪਾ ਦੇਣਾ ਆਪਣਾ ਲਸਣ, ਅਦਰਕ, ਜੀਰਾ, ਧਨੀਏ ਦਾ ਮਸਾਲਾ ਕੁੱਟਿਆ ਹੋਇਆ, ਹਰੀਆਂ ਮਿਰਚਾਂ। ਬਸ ਇਹਨੂੰ ਭੁੰਨਣਾ ਹੈ ਹੁਣ ਅਸੀਂ। ਔਰ ਇਹਦੀ ਹੁਣ ਦੇਖੋ ਖੁਸ਼ਬੂ ਪਾਉਂਦੇ ਹੀ, ਇਹਦੀ ਪਹਿਲਾਂ ਹੀ ਖੁਸ਼ਬੂ ਆ ਰਹੀ ਸੀ। ਇਹ ਵਾਲਾ ਜਦੋਂ ਕੁੱਟ ਕੇ ਰੱਖ ਲਓ, ਕਿਚਨ 'ਚ ਖੁਸ਼ਬੂ ਹੀ ਆਈ ਜਾਂਦੀ ਹੈ ਇਸ ਵਾਲੇ ਮਸਾਲੇ ਦੀ ਨਾ। ਹੁਣ ਤਾਂ ਦੇਖੋ ਮੈਂ ਘਿਓ 'ਚ ਪਾਇਆ ਤਾਂ ਹੋਰ ਜ਼ਿਆਦਾ ਖੁਸ਼ਬੂ ਇਹਦੀ ਐਨਹਾਂਸ ਹੋ ਗਈ। ਇਹ ਸਟੇਜ ਆ ਗਈ, ਆਪਣਾ ਲਸਣ ਅਦਰਕ ਵੀ ਇਹਦੀ ਸਾਰੇ ਜਿਹੜਾ ਆਪਾਂ ਨੇ ਪਾਇਆ ਸੀ ਉਹਦਾ ਰੋਨੈਸ ਚਲੀ ਗਈ ਔਰ ਪੂਰੀ ਅੱਛੀ ਖੁਸ਼ਬੂ ਹੋ ਰਹੀ ਹੈ। ਤੇ ਇਸ ਸਟੇਜ ਤੇ ਮੈਂ ਕੀ ਕਰਾਂਗੀ, ਅਸੀਂ ਪਿਆਜ਼ ਵੀ ਬਸ ਇੰਨੇ ਕੁ ਮੈਂ ਰੱਖਦੀ ਹਾਂ, ਮੈਂ ਜ਼ਿਆਦਾ ਇਸ ਤੋਂ ਜ਼ਿਆਦਾ ਬਰਾਊਨ ਨਹੀਂ ਕਰਦੀ। ਤੇ ਬਾਕੀ ਸਭ ਦੀ ਆਪਣਾ ਆਪਣਾ ਤਰੀਕਾ ਹੁੰਦਾ ਬਣਾਉਣ ਦਾ, ਹੈ ਨਾ। ਤੇ ਹੁਣ ਇਸ ਸਟੇਜ ਤੇ ਮੈਂ ਕਰ ਰਹੀ ਹਾਂ, ਥੋੜ੍ਹੀ ਸੀ ਮੈਂ ਲਾਲ ਮਿਰਚ ਵੀ ਪਾ ਰਹੀ ਹਾਂ ਤੇ ਇਹ ਹਲਦੀ, ਥੋੜ੍ਹੀ ਸੀ ਹਲਦੀ ਹੋਰ ਪਾ ਦਿੰਦੇ ਹਾਂ ਆਪਾਂ। ਚਲੋ, ਤੇ ਹੁਣ ਜਾਏਗਾ ਆਪਣਾ ਮਿਕਸ ਮਿਕਸ ਕਰਕੇ ਵਧੀਆ ਜਿਹਾ, ਨਾਲ ਜਾਏਗਾ ਹੁਣ ਟਮਾਟਰ।
ਇਹ ਦੇਖੋ ਜੀ, ਟਮਾਟਰ ਦੇ ਨਾਲ ਉੱਪਰ ਮੈਂ ਪਾ ਦੇਣਾ ਥੋੜਾ ਸਾ ਸਾਲਟ, ਆਪਣਾ ਲੂਣ ਇੱਕ ਚਮਚ। ਫਿਰ ਅਸੀਂ daal 'ਚ ਵੀ ਪਾਣਾ, ਕਿਉਂਕਿ daal ਅਸੀਂ ਫਿੱਕੀ ਬੋਇਲ ਕੀਤੀ ਹੋਈ ਹੈ। ਚਲੋ ਜੀ, ਦੇਖੋ ਜੀ, ਮੇਰੀ ਮੱਕੀ ਦੀ ਰੋਟੀ ਵੀ ਕਿੰਨੀ ਸੋਹਣੀ ਫੁੱਲ ਗਈ। ਆਹਾ ਹਾ, ਹਲੇ ਬਸ ਮੈਂ ਥੋੜੀ ਜਿਹੀ ਮੱਕੀ ਦੀ ਰੋਟੀ ਵੀ, ਪਰ ਮੈਂ ਜ਼ਿਆਦਾ ਵੀਡੀਓ ਲੰਬੀ ਨਹੀਂ ਕਰਨੀ ਚਾਹੁੰਦੀ, ਬਸ ਮੈਂ ਆਪਣਾ ਮੀਲ ਦਿਖਾ ਲਿਆ। ਤੇ ਬਸ ਤੁਸੀਂ ਮੇਰੀ ਕਵਿਤਾ ਜ਼ਰੂਰ ਸੁਣਨੀ ਆ ਸਾਰਿਆਂ ਨੇ। ਇਹ ਦੇਖੋ ਜੀ, ਅਸੀਂ ਨਾਲ ਨਾ ਸ਼ੱਕਰ ਵੀ ਰਲਾ ਰਹੀ ਹਾਂ ਮੈਂ। ਸ਼ੱਕਰ ਬਹੁਤ ਸਵਾਦ ਲੱਗਦੀ ਹੈ, ਇੱਕ ਡਿਜ਼ਰਟ ਹੋ ਜਾਂਦੀ ਹੈ ਇਸ ਦਾ ਪੂਰਾ ਟ੍ਰੈਡੀਸ਼ਨਲ। ਜਿਵੇਂ ਮੈਂ ਆਪਣਾ ਪੂਰਾ ਟ੍ਰੈਡੀਸ਼ਨਲ ਦਿਖਾ ਰਹੀ ਹਾਂ, ਜਦ Langar Wali Daal ਬਣਦੀ ਤਾਂ ਅਸੀਂ ਕਿਵੇਂ ਖਾਂਦੇ ਹਾਂ। ਨਾਲ ਸਾਡੇ ਸ਼ੱਕਰ ਵੀ ਹੁੰਦੀ ਹੈ, ਮੱਕੀ ਦੀ ਰੋਟੀ ਵੀ ਹੁੰਦੀ ਹੈ। ਔਰ ਮੰਮੀ ਡੈਡੀ ਤਾਂ ਆਏ ਹੋਏ ਆ, ਉਹਨਾਂ ਦੇ ਤਾਂ ਫੇਵਰੇਟ ਹੈ ਸ਼ੱਕਰ, ਇੱਦਾਂ ਦਾ ਖਾਣਾ। ਮੈਂ ਕਿਹਾ ਚਲੋ ਘਿਓ ਪਾ ਕੇ ਥੋੜ੍ਹੀ ਸ਼ੱਕਰ ਵੀ ਰਲਾ ਦਿੰਦੇ ਹਾਂ। ਇਹ ਦੇਖੋ ਜੀ, ਪੂਰਾ ਤੜਕਾ ਆਪਣਾ ਰੈਡੀ ਹੈ, ਘਿਓ ਛੱਡਤਾ। ਤੇ ਬਸ ਹੁਣ ਆਪਾਂ ਨੇ ਇਹਨੂੰ Pressure cooker, ਆਪਣਾ ਕੁੱਕਰ ਖੋਲ੍ਹਦੇ ਹਾਂ ਤੇ ਇਹਨੂੰ ਪਾਏਂਗੇ। ਇਹ ਦੇਖੋ ਜੀ, daal ਪੂਰੀ ਗਲੀ ਹੋਈ ਹੈ, ਕਿੰਨੀ ਸੋਹਣੀ ਹੈ ਨਾ, ਔਰ ਬਿਨਾਂ ਸਾਲਟ ਤੋਂ ਬਹੁਤ ਅੱਛੀ ਗਲਦੀ ਹੈ daal ਨਾ, ਐਨ ਵਧੀਆ ਮਿਕਸ ਹੁੰਦੀ ਹੈ ਫਿਰ। ਤੇ ਹੁਣ ਮੈਂ ਪਾ ਰਹੀ ਗਰਮ ਗਰਮ ਪਾਣੀ। ਪਾਣੀ ਤੁਸੀਂ ਕਿਸੇ ਪੈਨ 'ਚ ਕਰਨਾ, ਜਿਸ 'ਚ ਕਰਨਾ ਕਰਨਾ, ਮੇਰੇ ਕੋਲ ਕੈਟਲ ਹੈਗੀ ਹੈ ਤੇ ਹੁਣ ਮੈਂ ਕੈਟਲ 'ਚ ਪਾ ਰਹੀ ਹਾਂ। ਇਹ ਦੇਖੋ ਹੁਣ ਕੰਸਿਸਟੈਂਸੀ ਅਸੀਂ ਇਵੇਂ ਦੀ। ਹੁਣ ਥੋੜ੍ਹੀ ਸੀ ਇਹਨੂੰ ਹੁਣ ਹੋਰ ਬੋਇਲ ਕਰਾਂਗੇ, ਖੁੱਲੀ ਇਹਨੂੰ ਰਝਾਏਂਗੇ ਇਹਨੂੰ ਨਾ, ਟੈਂਪਰੇਚਰ ਮੀਡੀਅਮ ਟੈਂਪਰੇਚਰ 'ਤੇ ਬਸ ਥੋੜ੍ਹੀ ਦੇਰ, ਫਿਰ ਇਹਨੂੰ ਸਲੋ ਕਰ ਦਿਓ ਔਰ ਇੰਨੀ ਅੱਛੀ daal ਬਣਨੀ ਹੈ ਨਾ ਇਹ। ਇਹ ਥੋੜ੍ਹਾ ਸਾ ਪਾਣੀ ਹੋਰ ਪਾਏਂਗੇ ਬਸ। ਤੇ ਹੁਣ ਮੈਂ ਪਾ ਦੇਣਾ ਇਸ 'ਚ ਤੜਕਾ। ਇਹ ਦੇਖੋ ਹੁਣ ਜਾ ਰਿਹਾ ਤੜਕਾ। ਜਾਓ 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 ਜੀ ਜਾਓ, ਮਜ਼ੇ ਕਰੋ। ਤੇ ਹੁਣ ਮੈਂ ਪਾ ਰਹੀ ਹਾਂ ਇਸ 'ਚ ਸਾਲਟ ਆਪਣਾ ਇੱਕ ਚਮਚ ਪੂਰਾ ਭਰ ਕੇ, ਥੋੜ੍ਹਾ ਜਿਹਾ ਹੋਰ ਉੱਪਰ, ਬਾਅਦ 'ਚ ਮੈਂ ਟੇਸਟ ਕਰ ਲਾਂਗੀ, ਜੇ ਲੋੜ ਹੋਈ ਹੋਰ ਪਾ ਲਾਂਗੀ। ਤੇ ਬਸ ਇਹਨੂੰ ਹੁਣ ਲੂਣ ਪਾ ਕੇ ਇਹਨੂੰ ਅੱਛੀ ਤਰ੍ਹਾਂ ਹੁਣ ਆਪਾਂ ਨੇ ਪਕਾ ਲੈਣਾ daal ਨੂੰ ਹੋਰ ਥੋੜ੍ਹਾ ਜਿਹਾ, ਹੋਰ ਵੀ ਸਵਾਦ ਹੋ ਜਾਏਗੀ ਇਹ ਫਿਰ। ਤੇ ਚਲੋ ਜੀ, ਇਹ ਦੇਖੋ ਮਿੱਠੀ ਮਿੱਠੀ ਆਂਚ 'ਤੇ ਪੱਕ ਰਹੀ ਹੈ, ਤੁਸੀਂ ਬਬਲਸ ਵੀ ਦੇਖ ਰਹੇ ਹੋਵੋਗੇ, ਹੈ ਨਾ। ਹੁਣ ਦੇਖੋ ਕਿੰਨੀ ਅੱਛੀ ਕੰਸਿਸਟੈਂਸੀ ਹੋ ਗਈ, ਐਨ ਰਲ ਮਿਲ ਗਈ ਹੈ ਦੇਖੋ daal, ਹੈ ਨਾ। ਤੇ ਬਸ ਇਹਨੂੰ ਥੋੜ੍ਹਾ ਸਾ ਘੋਟ ਜਿਹਾ ਦਿਓ ਕੜਛੀ ਨਾਲ ਬਸ। ਤੇ ਹੁਣ ਜਾਏਗਾ ਇਸ 'ਚ ਫਾਈਨਲ ਟੱਚ, ਕਸੂਰੀ ਮੇਥੀ ਤੇ ਮੇਰਾ ਹੋਮਮੇਡ ਗਰਮ ਮਸਾਲਾ। ਚਲੋ ਜੀ, ਤਾਂ ਬਸ ਇੰਨਾ ਜਿਹਾ ਹੀ ਪਾ ਕੇ ਨਾ, ਮਾੜਾ ਜਿਹਾ ਹੀ, ਜ਼ਬਰਦਸਤ ਖੁਸ਼ਬੂ ਬਈ। ਸਾਡਾ ਪੂਰਾ ਫੈਮਿਲੀ ਲੀਗੇਸੀ ਹੈ ਇਹ ਵਾਲਾ ਗਰਮ ਮਸਾਲਾ। ਤੇ ਹੁਣ ਜਾਏਗਾ ਧਨੀਆ।
ਤੇ ਹੁਣ ਆਪਾਂ ਨੇ ਕਰ ਦੇਣਾ ਹੈ ਵਧੀਆ ਜਿਹਾ ਮਿਕਸ। ਇਹ ਦੇਖੋ ਜੀ, ਹੈ ਕਿਆ daal ਲੱਗ ਰਹੀ ਹੈ, ਆਨ ਬਾਨ ਸ਼ਾਨ। ਤੇ ਹਲੇ ਆਪਾਂ ਹੁਣ ਸਰਵ ਕਰਦੇ ਹਾਂ, ਵਧੀਆ ਜਿਹੇ ਤਰੀਕੇ ਨਾਲ ਖਾਵਾਂਗੇ। ਤੇ ਹੁਣ ਬਈ ਘਿਓ ਤੋਂ ਕਿਉਂ ਸ਼ਰਮਾਨਾ, ਉਹ ਆਪਣੀ ਮਰਜ਼ੀ ਦਾ, ਮੈਂ ਤਾਂ ਉੱਪਰ ਵੀ ਪਾ ਰਹੇ ਨੇ ਆਪਾਂ, ਹੋਰ ਕੀ। ਚਲੋ ਜੀ, ਤੇ ਹੁਣ ਮੈਂ ਦੇਖੋ ਇਹ ਚੌਲ ਹੈ ਤੇ daal। ਤੇ ਆਹ ਦੇਖੋ ਜੀ ਚੌਲਾਂ ਦੇ ਉੱਪਰ ਹੈ ਨਾ ਮਜ਼ੇਦਾਰ ਖਾਣਾ, ਸਾਦਾ ਸਾਦਗੀ ਵਾਲਾ। ਆਹਾ ਹਾ ਹਾ, ਇਹ ਦੇਖੋ ਜੀ, ਵਾਹ ਜੀ ਵਾਹ, ਮਜ਼ੇਦਾਰ। ਨਾਲ ਮੈਂ ਬਣਾਈ ਹੈ ਮੱਕੀ ਦੀ ਰੋਟੀ ਤੇ daal। ਇਹਦੇ ਨਾਲ ਦੇਖੋ ਮੱਕੀ ਦੀ ਰੋਟੀ ਵੀ ਬਹੁਤ ਸਵਾਦ ਲੱਗਦੀ, ਤੰਦੂਰੀ ਵੀ ਬਹੁਤ ਸਵਾਦ ਲੱਗਦੀ ਹੈ, ਪਰ ਮੱਕੀ ਦੀ ਰੋਟੀ ਨਾ ਮੰਮੀ ਡੈਡੀ ਦੀ ਫੇਵਰੇਟ ਹੈ, ਤੇ ਮੈਂ ਇਸ ਕਰਕੇ ਮੈਂ ਕਿਹਾ ਮੱਕੀ ਦੀ ਰੋਟੀ ਵੀ ਮੈਂ ਬਣਾ ਰਹੀ ਹਾਂ। ਤੇ ਨਾਲ ਅਸੀਂ ਤਿਆਰ ਕਰੀਏ ਆਬਰਾ ਕਡਾਬਰਾ, ਇਹ ਸ਼ੱਕਰ, ਸ਼ੱਕਰ ਨਾਲ ਵੀ ਖਾਏਂਗੇ ਅਸੀਂ। ਮੱਕੀ ਦੀ ਰੋਟੀ, ਥੋੜ੍ਹੇ ਚੌਲ, ਥੋੜ੍ਹੀ ਸੀ ਡਿਜ਼ਰਟ ਹੋ ਜਾਂਦੀ ਹੈ। ਤੇ ਇਹ ਹੈ ਆਪਣਾ ਬਿਲਕੁਲ ਹੀ ਟ੍ਰੈਡੀਸ਼ਨਲ ਪੰਜਾਬੀ food, Langar Wali Daal, ਔਰ ਇੱਦਾਂ ਅਸੀਂ ਖਾਂਦੇ ਹੁੰਦੇ ਹਾਂ। ਤੇ ਮੈਂ ਆਪਣਾ ਸਟਾਈਲ ਦਿਖਾਇਆ ਤੁਹਾਨੂੰ, ਤੇ ਹੁਣ ਮੈਂ ਤੁਹਾਡੀ ਨਜ਼ਰ ਪੇਸ਼ ਕਰਾਂਗੀ ਆਪਣੀ ਕਵਿਤਾ। ਤੇ ਮੇਰੀ ਜਿਹੜੀ ਕਵਿਤਾ ਦਾ ਸ਼ੀਰਸ਼ਕ ਹੈਗਾ ਅੱਜ ਸਾਦਗੀ ਵਾਲੀ daal, ਬਿਲਕੁਲ ਸਾਦੀ daal। ਘਰ ਦੀ ਰਸੋਈ 'ਚ ਖੁਸ਼ਬੂ ਵਸਦੀ, daal ਪੱਕਦੀ ਤੇ ਖੁਸ਼ੀਆਂ ਨੱਚਦੀ। ਪੀਲੇ ਰੰਗ ਦੀ ਜਾਂ ਕਾਲੀ, ਹਰ daal ਦੀ ਆਪਣੀ ਸ਼ਾਨ ਨਿਰਾਲੀ। ਜੀਰਾ ਲਸਣ ਅਦਰਕ ਦਾ ਤੜਕਾ ਲੱਗਦਾ ਜਦ, ਭੁੱਖ ਲੱਗਦੀ ਫੇਰ ਵੱਧ ਤੋਂ ਵੱਧ। ਤੰਦੂਰੀ ਜਾਂ ਮੱਕੀ ਦੀ ਰੋਟੀ ਜਾਂ ਹੋਵੇ ਚੌਲ ਨਾਲ, daal ਦੀ ਵੇਖੋ ਕਿੰਨੀ ਵੱਖਰੀ ਸ਼ਾਨ। ਸਾਦਾ ਜਿਹਾ ਖਾਣਾ ਹਰ ਦਿਲ ਨੂੰ ਸੁਹਾਏ, ਖਾ ਕੇ ਹਰ ਰੂਹ ਨੂੰ ਸ਼ਾਂਤੀ ਆਏ। ਮਹਿੰਗਾਈ ਦੀ ਅੱਜ ਕੱਲ੍ਹ ਦੀ ਪੈ ਰਹੀ ਹੈ ਮਾਰ, ਬੁਰੀ ਮਾਰ। ਰੱਬ ਕੋਲੋਂ ਬਸ ਮੇਰੀ ਇੱਕੋ ਅਰਦਾਸ, ਕਿਸੇ ਨੂੰ ਨਾ ਕਰੀਂ ਰੋਟੀ ਤੋਂ ਮੁਹਤਾਜ। ਰੱਬ ਕੋਲੋਂ ਬਸ ਮੇਰੀ ਇੱਕੋ ਅਰਦਾਸ, ਕਿਸੇ ਨੂੰ ਨਾ ਕਰੀਂ daal ਰੋਟੀ ਦਾ ਮੁਹਤਾਜ। Thank you all for watching. ਤੇ ਮੇਰੀ ਜੇ ਕਵਿਤਾ ਅੱਛੀ ਲੱਗੀ ਤੇ ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ, ਤੇ ਲਾਈਕ, ਸਬਸਕ੍ਰਾਈਬ, ਸ਼ੇਅਰ ਵੀ ਜ਼ਰੂਰ ਕਰਿਓ। Thank you so much for supporting me. Thank you all.